ਲਓ ਜੀ, ਅੱਜ ਅਸੀਂ ਆਏ ਪਿੰਡ ਫਫੜੇ ਭਾਈਕੇ, ਤੁਹਾਨੂੰ ਦਿਖਾਉਣਾ ਪਿੰਡ ਫਫੜੇ ਭਾਈਕੇ ਦਾ ਮੇਲਾ।
ਇਹ ਆ ਨੌਜਵਾਨ ਕਹਿੰਦੇ ਮੁੰਡਾ ਵੱਡੀ ਟਰਾਈ ਕਰਦਾ ਨੰਬਰ ਕਹਿੰਦੇ ਚੌਦਾਂ ਜੋੜ ਦਿੱਤਾ ਹੈ।
ਆ ਗਏ ਜੀ ਅਸੀਂ ਖੇਡ ਸਟੇਡੀਅਮ ਕੋਲੇ, ਭਾਈ ਬੈਲੋ ਖੇਡ ਸਟੇਡੀਅਮ ਫਫੜੇ ਭਾਈਕੇ।
ਸਾਡਾ ਹੈਪੀ ਰੰਗੜਿਆਲ ਵਾਲਾ ਹੈ, ਨਾਲ ਸਾਡਾ ਤਲਵਾਰਾ ਬਾਈ ਆ ਗੋਬਿੰਦਪੁਰੇ ਵਾਲਾ ਕਹਿੰਦੇ ਹੁੰਦੀ ਹੈ।
ਤੁਹਾਨੂੰ ਦਿਖਾਉਣਗੇ ਕਬੱਡੀ ਦਾ ਮੈਚ।
ਆਹ ਦਿਆਲਪੁਰੇ ਦੇ ਵਿੱਚ ਮੇਰੇ ਮਿੱਤਰੋ ਤੇ ਚੱਲਦੇ ਆ ਕਹਿੰਦੇ ਸਟਾਰ ਢਾਬੇ ਵਾਲਿਆਂ ਦੇ, ਕਦੇ ਗੱਲਾਂ ਪਲਾਜੇ ਹਵੇਲੀ ਵਾਲੇ ਦੀਆਂ ਹੋਈਆਂ ਨੇ, ਪਰ ਸਾਹਮਣੇ ਵੇਖਦੇ ਆ ਇਹ ਆ ਨੌਜਵਾਨ ਕਹਿੰਦੇ ਮੇਰੇ ਮਿੱਤਰੋ ਗੱਗੀ ਪਹਿਲਵਾਨ ਚੱਕ ਲਈ ਸ਼ੇਰ ਪਿੰਡ ਦਾ, ਆ ਗੁਰਪ੍ਰੀਤ ਬੱਛੋਂ ਨੇ ਪਿੰਡ ਦਾ ਪੈਰ ਦਾ ਖਿਡਾਰੀ ਓਪਨ ਦਸਰਾ ਓਪਨ ਦਸਰਾ ਓਪਨ ਦਸਰਾ। ਓਏ ਬਾਈ ਮੁੰਡੇ ਦੀ ਖੇਡ ਵਧੀਆ ਲੱਗਿਆ, ਤਾੜੀ ਤੇ ਮਾਰੋ ਫਿਰ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪਿਆਰ ਨਾਲ ਆਉਂਦੀ ਜਾਂਦੀ ਰੇੜੀ ਬਣਾ ਲਈ ਤੁਸੀਂ, ਕੋਈ ਨਹੀਂ ਕੋਈ ਮਾੜਾ ਮੋਟਾ ਚੱਲਦਾ ਹੀ ਰਹਿੰਦਾ ਕਬੱਡੀ 'ਚ। ਜਿੰਨਾ ਤੱਕ ਖੜਕਾ ਲੜਕਾ ਨਾ ਹੋਵੇ, ਦਰਸ਼ਕਾਂ ਨੂੰ ਵੀ ਨਹੀਂ ਸਵਾਦ ਆਉਂਦਾ। ਇਹ ਕਬੱਡੀ ਹੈ, ਇਹ ਕਬੱਡੀ ਖੇਡ ਹੀ ਐਸੀ ਹੈ। ਪਾ ਓਏ ਸੋਹਣਿਆ ਕਬੱਡੀ। ਲੋ ਆ ਗਿਆ ਪ੍ਰਦੀਪ। ਬਈ ਟੀਮਾਂ ਟੀਸ਼ਰਟਾਂ ਪਿੰਡੇ ਤੋਂ ਕਾਂਚਾ ਦੂਰ ਕਰ ਦਿਓ, ਥੋੜਾ ਸਮਾਂ ਬਾਕੀ ਰਹਿ ਗਿਆ ਹੈ। ਕਾਤਰੋਂ ਤੇ ਭਾਈ ਰੂਪਾ, ਜਰਬੇੜਾ ਤੇ ਭਾਈ ਬਖਤੌਰ, ਗੋਰਾਬਾਦ ਤੇ ਦਾਨੇ ਵਾਲਾ, ਇਹ ਟੀਮਾਂ ਤਿਆਰ ਰਹਿਣ ਜੀ। ਕਿਰਪਾ ਕਰਕੇ ਟੀਮਾਂ ਜਿਹੜੀਆਂ ਤਿਆਰੀ ਖਿੱਚ ਕੇ ਰੱਖਣ।
ਲਓ ਸਾਹਮਣੇ ਵੇਖਾਂਗੇ ਪ੍ਰਗਤੀ ਕਬੱਡੀ ਪੈਂਦੀ ਹੈ। ਲੈ ਵੀ ਮੱਖਣਾ ਵੇਖ ਲੈ, ਅੱਜ ਤੇ ਗੱਲ ਕਦੇ ਟਿਕਾਣੇ ਲੱਗੀ ਹੋਈ ਹੈ।
ਆਹ ਮੈਚ ਤੋਂ ਬਾਅਦ ਪਚੱਤਰ ਦਾ ਸੈਮੀ ਕਰਾਵਾਂਗੇ ਜੀ, ਉਹ ਵੀ ਟੀਮਾਂ ਗਰਾਊਂਡ 'ਚ ਆ ਜਾਣ, ਇੱਕ ਮੈਚ ਹੋਰ ਕਰਾ ਦਾਂਗੇ ਕਾਤੋਂ ਤੇ ਭਾਈ ਰੂਪੇ ਦਾ। ਉਸ ਤੋਂ ਬਾਅਦ ਮੈਚ ਜਿਹੜਾ ਕਰਵਾਵਾਂਗੇ ਆਪਾਂ। ਕਿਰਪਾ ਕਰਕੇ ਪਲੇਅਰ ਤਿਆਰ ਰਹਿਣ। ਪਚੱਤਰ ਦਾ ਸੈਮੀ ਜਿੰਦਰ ਹੀਰਕੇ ਤੇ ਸਾਡਾ ਅਨਿਲ ਹਡੌਲੀ ਸਾਡੇ ਭਰਾ ਨੇ, ਉਹ ਵੀ ਅਗਲੇ ਮੈਚਾਂ ਦੇ ਲਈ ਤਿਆਰ ਰਹਿਣ। ਸਾਰੇ ਬੁਲਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਸਾਰੇ ਆਪਾਂ ਸਤਿਕਾਰਯੋਗ ਆ। ਸਰਬਜੀਤ ਦਾਤੇ ਦਾ ਸੋਨੀ ਸਾਡਾ ਕੋਟ ਫੱਤਾ, ਕਿਹਦਾ ਕਿਹਦਾ ਨਾਂ ਲਈਏ, ਗੁਰਲਾਲ ਭੱਠਲ, ਸਾਰੇ ਵੀਰ ਹੈ। ਆਪਣਾ ਘਰ ਦਾ ਮੇਲਾ ਹੈ, ਕੋਈ ਕਮੈਂਟੇਟਰ ਬਣ ਕੇ ਨਹੀਂ ਆਏ, ਬਾਬੇ ਦੇ ਸਾਰੀ ਸੇਵਾ ਕਰਨ ਆਇਆ। ਲੋ ਕਬੱਡੀ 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 ਕਬੱਡੀ, ਪੁਆਇੰਟ ਬੱਚੋਂ ਵਾਲੇ।
ਬੱਛੋਂ ਨੇ ਹੈ। ਹਾਏ ਓ ਮੇਰੇ ਰੱਬਾ ਭਾਈ, ਜੇ
ਇਹੋ ਜਿਹੇ ਟਾਈਮ 'ਚ ਤਾਂ ਹੂਟਰ ਵੀ ਨਹੀਂ ਵੱਜਣ ਚਾਹੁੰਦਾ।
ਰਵੀ ਬਾਈ ਜੇ ਭਿੰਦਰ ਨੇ ਜੱਫੇ ਵਧੀਆ ਲੱਗਿਆ ਜਿਹਨੂੰ ਜਿਹਨੂੰ ਰੱਬ ਨੇ ਦੋ ਹੱਥ ਤੇ ਮਾਰੋ ਤਾੜੀ ਜ਼ੋਰਦਾਰ। ਲੈ ਵੀ ਬਲਜੀਤ ਵੇਖ,
ਦੇ ਕਹਿਣ ਵਾਂਗੂ ਹਜੇ ਮੁੱਕਿਆ ਨਹੀਂ। ਓਏ ਹਰਵਿੰਦਰ ਦੀ ਖੇਡ ਕਿਵੇਂ ਲੱਗੀ? ਮੁੰਡੇ ਨੇ ਕਹਿੰਦੇ ਮੇਲਾ ਗੂੰਜਣ ਲਾਤਾ, ਹਰਵਿੰਦਰ ਨੇ ਮੇਲਾ ਗੂੰਜਣ ਲਾਤਾ। ਬਈ ਅਗਲੀਆਂ ਟੀਮਾਂ ਭਾਈ ਰੂਪਾ ਤੇ ਕਾਤਰੋਂ ਸਿਕੰਦਰਾ ਫਿਲਮ ਵਾਂਗੂ। ਬੀਬੀ ਸਾਹਿਬ ਜੀ, ਮੈਚ ਮੁੱਕਣ 'ਚ ਨਹੀਂ ਆਉਂਦਾ, ਮੈਚ ਮੁੱਕਣ 'ਚ ਨਹੀਂ ਆਉਂਦਾ। ਦਰਸ਼ਕ ਨਜ਼ਾਰੇ ਲੈਂਦੇ ਆ, ਹਜ਼ਾਰਾਂ ਅੱਖਾਂ ਇਹਨਾਂ ਖਿਡਾਰੀਆਂ ਦੇ ਮੈਚ ਦੇ ਉੱਪਰ ਲੱਗੀਆਂ, ਐਨ ਦਿਲ ਸੱਟਣ ਨੂੰ ਥਾਂ ਨਹੀਂ। ਮੇਲਾ ਬਾਬਾ ਜੀ ਦਾ ਚੱਲਦਾ ਹੈ।
ਇਹ ਹਰਿਆਣੇ ਵਾਲਾ ਮੈਚ ਸਮਾਪਤ। ਜਿਹੜੇ ਨੰਬਰ ਰਹੇ ਆ ਚੌਦਾਂ ਨੰਬਰ ਜਿਹੜੇ ਬੱਛੋਆਣੇ ਦੇ ਆ, ਸਾਢੇ ਬਾਰਾਂ ਨੰਬਰ ਜਿਹੜੇ ਕਹਿੰਦੇ ਵੀਰੇ ਵਾਲੇ ਡੋਗਰੇ ਦੇ।
ਸਾਢੇ ਬਾਰਾਂ ਪੁਆਇੰਟ।
ਆਓ ਜੀ ਨੈਸ਼ਨਲ ਦੀਆਂ ਟੀਮਾਂ ਤੇ ਬਲਜੀਤ ਦਰਿਆਪੁਰੀਆ, ਪੰਜਾਬ ਪੁਲਿਸ ਵਿੱਚ ਵੱਡੀਆਂ ਜ਼ਿੰਮੇਵਾਰੀਆਂ ਨੇ।
ਐਨ ਸਿਰਾ ਲੱਗਿਆ ਪਿਆ ਮੇਰੇ ਵੀਰੋ। ਆ ਮੈਚ ਵੀ ਕਹਿੰਦੇ ਚੋਟੀ ਦਾ ਖੇਡਿਆ ਜਾ ਰਿਹਾ ਹੈ। ਬਾਬਾ ਭਾਈ ਵੱਲੋਂ ਸਭ ਤੋਂ ਪਹਿਲੋਂ ਵੱਡੀ ਕਿਰਪਾ ਹੈ, ਵੱਡੀ ਰਹਿਮਤ ਹੈ। ਉਹ ਬੋੜਾ ਵਾਲੀਏ ਕੁਲਵੀਰ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਹੋ ਫਿਰ? ਬੋੜਾ ਵਾਲੀਆ ਸੇਖੋਂ ਪਰਿਵਾਰ ਦਾ ਹੈ। ਅੱਜ ਖੇਡਦਾ ਕਹਿੰਦੇ ਭਾਈ ਰੂਪੇ ਦੇ ਕੰਤੇ ਨੇ ਟੀਮ ਬਣਾਈ ਹੈ। ਖੀਵੇ ਵਾਲੇ ਗੋਲਡੀ ਦੇ ਸੱਦੇ ਤੇ ਚੋਟੀ ਦੀ ਟੀਮ ਕਹਿੰਦੇ ਬਣ ਕੇ ਪੁੱਜੀ ਹੈ। ਅਵਤਾਰ ਕਹਿੰਦੇ ਕਿਲੀ ਨਿਹਾਲ ਸਿੰਘ ਵਾਲੇ ਦਾ। ਇਧਰਲੇ ਪਾਸੇ ਟੀਮ ਕਹਿੰਦੇ ਕੰਮੀ ਪੋਸੀਏ ਦੀ ਖੇਡਦੀ ਨਜ਼ਰ ਆਉਣੀ ਹੈ। ਰਾਜਵੀਰ ਕਹਿੰਦੇ ਕਾਤਰੋਂ ਵਾਲਾ ਹੈ, ਅੱਜ ਨਾਨਕੇ ਪਿੰਡ ਖੇਡਣ ਪੁੱਜਿਆ ਹੋਇਆ ਹੈ। ਬਿੱਲਾ ਢੋਡੇ ਵਾਲਾ ਹੈ, ਨਾਲ ਕਹਿੰਦੇ ਸਰਪੰਚਾਂ ਬੈਰੋਕੇ ਵਾਲਾ। ਬੋੜਾ ਵਾਲੀਆ ਪਹਿਲੀ ਕਬੱਡੀ ਵਾਰਿਆ।
ਲਓ ਸਾਹਮਣੇ ਕਹਿੰਦੇ ਪਹਿਲੀ ਕਬੱਡੀ ਪਾਉਣ ਦੇ ਲਈ ਕਹਿੰਦੇ ਬੋੜਾਵਾਲ ਪਿੰਡ ਹੈ ਖਿਡਾਰੀ ਦਾ।
ਆਓ ਸਾਹਮਣੇ ਬੋੜਾ ਵਾਲੀਆ, ਬੋੜਾ ਵਾਲੀਆ, ਬੋੜਾ ਵਾਲੀਆ। ਮੁੰਡਾ ਕਹਿੰਦੇ ਸੇਖੋਂ ਪਰਿਵਾਰ ਦਾ ਹੈ। ਨੰਬਰ ਦਾ ਕਹਿੰਦੇ ਵਾਧਾ ਕਰਦਾ ਹੋਇਆ ਹੈ। ਇਹ ਗੁਆਂਢ ਪਿੰਡਾਂ ਦਾ ਕਹਿੰਦੇ ਚੋਬਰ ਹੈ। ਆਹ ਮੁੰਡੇ ਦਾ ਕਹਿੰਦੇ ਕਕਰਾਲਾ ਪਿੰਡ ਆ ਮੇਰੇ ਮਿੱਤਰੋ। ਰੇਡ ਪਾਉਣ ਦੇ ਲਈ ਕਹਿੰਦੇ ਤਿਆਰ ਤਿਆਰ ਹੈ। ਇੱਕ ਕੰਨੀ ਤੇ ਕਹਿੰਦੇ ਭਾਈ ਰੂਪੇ ਵਾਲਾ ਕੰਤਾ, ਇੱਕ ਕੰਨੀ ਤੇ ਕਹਿੰਦੇ ਰਾਮਪੁਰੇ ਵਾਲਾ ਅਮਰੀਕ ਸਿੰਘ, ਇਹਨੇ ਕਹਿੰਦੇ ਟਰੈਕਟਰ ਜਿੱਤਿਆ ਹੋਇਆ। ਤੀਤੀ ਦੀ ਕਬੱਡੀ ਪੈ ਰਹੀ ਹੈ। ਹੁਣ ਵੇਖਾਂਗੇ ਕੌਣ ਬੱਲੇ ਬੱਲੇ ਕਰਵਾਊ ਮੇਰੇ ਮਿੱਤਰੋ। ਫਫੜੇ ਭਾਈ ਕੇ ਪਿੰਡ ਦਾ ਖੇਡ ਮੇਲਾ ਹੈ। ਨੰਬਰ ਕਹਿੰਦੇ ਰੇਡਰ ਦੇ ਹਿੱਸੇ ਹੈ। ਆ ਕਹਿੰਦੇ ਅਵਤਾਰ ਸਿੰਘ ਕਿਲੀ ਨਿਹਾਲ ਸਿੰਘ ਵਾਲੇ ਦੀ ਧਰਤੀ ਦਾ। ਲੈ ਵੀ ਕੁਤਬੇ ਵਾਲਿਆ, ਅੱਜ ਮੁੱਲ ਮੋੜਨਾ ਪੈਣਾ ਹੈ। ਫਫੜਿਆਂ ਨਾਲ ਕੰਮੀ ਹੈ, ਨਾਲ ਗੋਲਡੀ ਪੰਜਾਬ ਪੁਲਿਸ ਹੈ। ਵੱਡੇ ਪੱਧਰ ਦੀਆਂ ਟੀਮਾਂ, ਵੱਡੇ ਖਿਡਾਰੀ ਖੇਡਦੇ ਆ। ਅਵਤਾਰ ਕਿਲੀ ਨਿਹਾਲ ਸਿੰਘ ਵਾਲੇ ਦੀ ਧਰਤੀ ਦਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਚਾਰ ਤਿਆਰ ਨੇ। ਕਾਤਰੋ ਪਿੰਡ ਕਹਿੰਦੇ ਦੁਨੀਆ ਦੇ ਵਿੱਚ ਪ੍ਰਸਿੱਧ ਮੇਰੇ ਮਿੱਤਰੋ। ਬਿੱਲਾ ਢੋਡਿਆਂ ਵਾਲਾ ਸਰਪੰਚ ਦੇ ਨਾਲ ਕਹਿੰਦੇ ਮੁਕਾਬਲਾ ਹੈ, ਪਰ ਨੰਬਰ ਜਿਹੜਾ ਰੇਡਰ ਦੇ।
ਹੈਲੋ ਹੈਲੋ, ਲਓ ਜੀ, ਆਹ ਰਵੀ ਕਾਤਰੋਂ ਵਾਲਾ ਜਿਹੜਾ ਰੇਡ ਪਾ ਰਿਹਾ ਹੈ, ਇਹ ਜਿੰਨੇ ਪੁਆਇੰਟ ਲਊਗਾ, ਭੀਰਾ ਸਿੰਘ ਜੀ ਸੋਨੀ ਭਗਤ ਜੋ ਸੁਸਾਇਟੀ ਦੇ ਮੈਂਬਰ ਨੇ, ਉਹਨਾਂ ਵੱਲੋਂ ਹਰੇਕ ਰੇਡ ਤੇ ਸੌ ਰੁਪਇਆ ਜਿੰਨੇ ਨੰਬਰ ਲਊਗਾ। ਭੀਰਾ ਸਿੰਘ ਵੱਲੋਂ ਰਵੀ ਕਾਤਰੋਂ ਜੋ ਹੁਣ ਰੇਡ ਪਾ ਕੇ ਨੰਬਰ ਲੈ ਕੇ ਆਇਆ, ਭੀਰਾ ਸਿੰਘ ਸੋਨੀ ਭਗਤ ਵੱਲੋਂ ਸੌ ਰੁਪਇਆ ਹਰੇਕ ਨੰਬਰ ਤੇ ਹੈ।
ਲਓ ਸਾਹਮਣੇ ਕਹਿੰਦੇ ਰੇਡ ਪਾਉਣ ਦੇ ਲਈ ਨੌਜਵਾਨ ਕੁਲਵੀਰ ਬੋੜਾ ਵਾਲੀਆ ਖੇਡ ਦੇ ਮੈਦਾਨ ਦੇ ਵਿੱਚ ਵਧਿਆ ਹੋਇਆ ਮੇਰੇ ਮਿੱਤਰੋ। ਆਓ ਸਾਹਮਣੇ ਦੇਖਾਂਗੇ ਕੁਲਵੀਰ ਬੋੜਾ ਵਾਲੀਆ, ਲੱਗਦਾ ਜ਼ੋਰ, ਬੱਲੇ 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 ਬੱਲੇ, ਬੈਰੋਕੇ ਵਾਲਾ ਸਰਪੰਚ, ਬੈਰੋਕੇ ਵਾਲਾ ਸਰਪੰਚ, ਬੈਰੋਕੇ ਵਾਲਾ ਸਰਪੰਚ, ਬੈਰੋਕੇ ਵਾਲਾ ਸਰਪੰਚ ਹੈ ਬੈਰੋਕੇ ਵਾਲਾ।
ਸਰਪੰਚ ਬੈਰੋਕੇ ਵਾਲਾ, ਤਾੜੀਆਂ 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 ਤਾੜੀਆਂ। ਓਏ ਸਰਪੰਚ ਆ, ਪਰ ਬੋੜਾ ਵਾਲੀਆਂ ਨੰਬਰ ਦਾ ਵਾਧਾ ਕਰ ਗਿਆ ਆਪਣੀ ਟੀਮ ਦੇ ਲਈ।
ਗੁਰਪ੍ਰੀਤ ਨੰਬਰਦਾਰ ਵੀਰ ਆ ਸਾਡਾ। ਰਵੀ ਕਾਤਰੋਂ ਵਾਲੇ ਦੀਆਂ ਤਿੰਨ ਕਬੱਡੀਆਂ ਦੇ ਕਹਿੰਦੇ ਗਿਆਰਾਂ ਸੌ ਦੇ ਵੱਡੇ ਮਾਣ ਹੋਣਗੇ। ਰਵੀ ਕਾਤਰੋਂ ਵਾਲੇ ਨੇ ਅੱਜ ਵੱਡੀ ਟੀਮ ਬਣਾਈ ਹੈ। ਨਾਲ ਵੱਡਾ ਧੰਨਵਾਦ ਹੈ ਕੰਮੀ ਪੰਜਾਬ ਪੁਲਿਸ, ਮਾਣ ਹੈ ਜ਼ਿੰਦਗੀ ਦਾ ਤੇ ਜੀਤ ਹੋਣੀ ਹੈ। ਨਾਲ ਸਾਡਾ ਫੌਜੀ ਹੈ, ਮਾਣ ਕਰਦੇ ਮੁੰਡੇ ਦੀ ਖੇਡ ਤੇ ਕਕਰਾਲੇ ਵਾਲਾ। ਇਹ ਕਹਿੰਦੇ ਰਾਜ ਦੇ ਪਿੰਡ ਦਾ ਕਬੱਡੀ ਪਾਉਣ ਦੇ ਲਈ ਵਾਧਾ ਹੈ। ਚਾਰ ਤਿਆਰ ਬਰ ਤਿਆਰ ਨੇ, ਚਾਰ ਚੁਫੇਰਾ ਭਰਿਆ ਪਿਆ। ਮੇਲਾ ਵੱਡਾ ਨਹੀਂ ਬਾਹਲਾ ਵੱਡਾ, ਮੇਲਾ ਵੱਡਾ ਨਹੀਂ ਬਾਹਲਾ ਵੱਡਾ। ਆਹ ਮੁੰਡਾ ਕਹਿੰਦੇ ਟਰੈਕਟਰ ਦਾ ਜੇਤੂ ਰਾਮਪੁਰੇ ਵਾਲਾ ਅਮਰੀਕ, ਰਾਮਪੁਰੇ ਵਾਲਾ ਅਮਰੀਕ ਕੋਸ਼ਿਸ਼ ਕਰਦਾ ਹੈ। ਨੰਬਰ ਕਕਰਾਲੇ ਵਾਲੇ ਨੇ ਜੋੜ ਦਿੱਤਾ, ਅਵਤਾਰ ਕਿਲੀ ਵਾਲਾ ਆ ਗਿਆ।
ਲਓ ਸਾਹਮਣੇ ਕਹਿੰਦੇ ਅਵਤਾਰ ਕਿਲੀ ਵਾਲਾ ਰੇਡ ਪਾਉਣ ਦੇ ਲਈ ਕਹਿੰਦੇ ਬੜੇ ਖੇਡ ਦੇ ਮੈਦਾਨ ਦੇ ਵਿੱਚ। ਜ਼ਿਲ੍ਹੇ ਮੋਗੇ ਦੀ ਕਹਿੰਦੇ ਧਰਤੀ ਹੈ ਮੇਰੇ ਮਿੱਤਰੋ, ਆਹ ਖਿਡਾਰੀ ਦੀ ਇਹ ਮੋਗੇ ਜ਼ਿਲ੍ਹੇ ਦੇ ਵਿੱਚੋਂ ਕਹਿੰਦੇ ਚੱਲ ਕੇ ਆਇਆ ਹੈ ਅਵਤਾਰ ਕਿਲੀ ਨਿਹਾਲ ਸਿੰਘ ਵਾਲੇ ਦਾ। ਲਓ ਸਾਹਮਣੇ ਕਹਿੰਦੇ ਕਬੱਡੀ ਕਬੱਡੀ ਕਰਦਾ ਹੋਇਆ ਉਧਰਲੇ ਪਾਸੇ ਇੱਕ ਨੇ ਕੀਤੀ ਟਰਾਈ, ਆਓ ਲੱਗਦਾ ਜ਼ੋਰ, ਪਰ ਅਵਤਾਰ ਕਿਲੀ ਵਾਲਾ ਪੁਆਇੰਟ ਕਹਿੰਦੇ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਦੁਨੀਆ ਦੇ ਵੱਡੇ ਮੱਲ ਖੇਡਦੇ ਆ ਵੀ ਪੱਟਾਂ ਦੇ ਨਾਲ ਪੱਟ ਨੇ ਖੇਂਦੇ, ਡੋਲਿਆਂ ਨੂੰ ਫਿਰ ਹੱਥ ਨਾ ਪੈਂਦੇ। ਕਿਹੜੇ ਪਿੰਡ ਦਾ ਗੱਭਰੂ, ਲੋਕੀ ਉਂਗਲਾਂ ਕਰ ਕਰ ਪੁੱਛਦੇ ਆ।
ਗਜ ਗਜ ਚੌੜੀਆਂ ਛਾਤੀਆਂ ਵਾਲੇ ਜਦੋਂ ਵਿੱਚ ਮੈਦਾਨ ਦੇ ਬੁੱਕਦੇ ਆ, ਇਹ ਤੋਂ ਨੰਬਰ ਲੈਣਾ ਸ਼ੇਰ ਦੇ ਜਬਾੜੇ ਤੋਂ ਮਾਸ ਚੱਕਣ ਦੇ ਬਰਾਬਰ ਹੈ। ਆ ਕਹਿੰਦੇ ਰਵੀਆ ਕਾਤਰੋਂ ਵਾਲਾ, ਗੁਰਪ੍ਰੀਤ ਨੰਬਰਦਾਰ ਕਹਿੰਦਾ ਵੀ ਤਿੰਨ ਕਬੱਡੀਆਂ ਦਾ ਗਿਆਰਾਂ ਸੌ। ਆ ਬੋੜਾਂ ਵਾਲੀਆਂ ਕਹਿੰਦੇ ਮੇਰੇ ਮਿੱਤਰੋ ਜਾਦੂ ਦੇ ਪਿੰਡ ਦਾ, ਸੇਖੋਂ ਪਰਿਵਾਰ ਦਾ, ਖੇਡਿਆ ਨਿਊਜ਼ੀਲੈਂਡ ਦੇ ਕਹਿੰਦੇ ਘਾਹਦਾਰ ਮੈਦਾਨਾਂ ਦੇ ਵਿੱਚ ਬੱਲੇ ਬੱਲੇ ਕਰਵਾਈ ਹੈ। ਕੁੱਤਰੇ ਵਾਲਾ ਬਿੱਲਾ ਤਿਆਰ ਹੈ, ਨਾਲ ਕਹਿੰਦੇ ਬੈਰੋਕੇ ਵਾਲਾ ਸਰਪੰਚ, ਸਰਪੰਚ ਬੋੜਾ ਵਾਲੀਆ। ਰੌਲਾ ਰੱਪਾ, ਰੌਲਾ ਰੱਪਾ,
ਬੱਲੇ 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 ਬੱਲੇ। ਆਓ ਆਓ ਸਾਹਮਣੇ ਇਹ ਕਹਿੰਦੇ ਕੁਲਵੀਰ ਬੋੜਾਵਾਲ ਦੀ ਧਰਤੀ ਦਾ। ਆਓ ਸਾਹਮਣੇ ਕਹਿੰਦੇ ਪੁਆਇੰਟ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਆਪਣੇ ਭਾਈਕੇ ਦੀ ਧਰਤੀ ਮੇਰੇ ਮਿੱਤਰੋ। ਅੱਜ ਕਹਿੰਦੇ ਮੱਖਣ ਅਲੀ ਦੇ ਕਹਿਣ ਵਾਂਗੂ ਹੱਥ ਵੱਜਾ ਪਿਆ ਭਾਈ ਪਹਿਲੋਂ ਸਭ ਤੋਂ ਪਹਿਲੋਂ ਅੱਜ ਕਹਿੰਦੇ ਸਾਲਾਨਾ ਜੋੜ ਕਬੱਡੀ ਦਾ ਜਿਹੜਾ ਵੱਡਾ ਖੇਡ ਮੇਲਾ ਹੈ। ਉਧਰ ਕਹਿੰਦੇ ਰੇਡ ਪੈ ਗਈ ਹੈ ਮੇਰੇ ਮਿੱਤਰੋ। ਇੱਕ ਪਾਸੇ ਕਹਿੰਦੇ ਅਮਰੀਕ, ਹਾਂ ਕਹਿੰਦੇ ਅਮਰੀਕ ਰਾਮਪੁਰੇ ਵਾਲਾ ਕਰਵਾਊ ਬਹਿ ਜਾ ਬਹਿ ਜਾ, ਕਰਵਾਊ ਬਹਿ ਜਾ ਬਹਿ ਜਾ, ਕਰਵਾਊ ਬਹਿ ਜਾ ਬਹਿ ਜਾ, ਕਰਵਾਊ ਬਹਿ ਜਾ ਬਹਿ ਜਾ। ਏ ਕਬੱਡੀ ਬੱਲੇ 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 ਕਬੱਡੀ।
ਉਹ ਭਾਈ ਸਿਰਾ ਲੱਗਿਆ ਪਿਆ ਤੇ ਤਾੜੀਆਂ। ਅੱਜ ਫਫੜਿਆਂ ਦੇ ਵਿੱਚ ਕਹਿੰਦੇ ਸਿਰਾ ਲੱਗਿਆ ਪਿਆ, ਅਵਤਾਰ ਕਬੱਡੀ ਪਾ ਰਿਹਾ ਕਿਲੀ ਨਿਹਾਲ ਸਿੰਘ ਵਾਲਾ।
ਬਾਈ ਕਿਰਪਾ ਕਰਕੇ ਕਿਸੇ ਖਿਡਾਰੀ ਦੇ ਸੱਟ ਲੱਗ ਜਾਂਦੀ ਹੈ, ਤੁਸੀਂ ਲਾਈਨ ਦੇ ਇਹਨਾਂ ਨੇੜੇ ਨਾ ਬੈਠੋ। ਅਸੀਂ ਤੁਹਾਨੂੰ ਪਿਆਰ ਨਾਲ, ਸਤਿਕਾਰ ਨਾਲ ਬੇਨਤੀ ਕਰਦੇ ਹਾਂ ਕਿ ਤੁਸੀਂ ਜਾਲ ਦੇ ਬਾਹਰਲੇ ਪਾਸੇ ਚਲੇ ਜਾਓ। ਇਸ ਮਜਬੂਰੀ ਹੈ ਸਾਡੀ ਵੀ ਸਾਰਿਆਂ ਦੀ, ਤੁਹਾਡੇ ਲਈ ਇਹ ਪ੍ਰਬੰਧ ਕੀਤਾ। ਕਿਰਪਾ ਕਰਕੇ ਭਰਾ ਬਣ ਕੇ ਤੁਸੀਂ ਇਹ ਗੱਲ ਨੂੰ ਮੰਨੋ ਕਿ ਤੁਹਾਡੇ ਲਈ ਮੈਚ ਨੇ, ਤੁਸੀਂ ਗਰਾਊਂਡ ਤੋਂ ਹੌਲੀ ਹੌਲੀ ਬਾਹਰ ਹੋ।
ਕਿਉਂਕਿ ਕਿਸੇ ਖਿਡਾਰੀ ਦੇ ਜੇ ਸੱਟ ਲੱਗ ਗਈ ਤਾਂ ਮੈਚ ਵਿੱਚ ਹੀ ਰੁਕ ਜਾਣੇ ਨੇ। ਸੋ ਬੇਨਤੀ ਨੂੰ ਸਵੀਕਾਰ ਕਰੋ, ਤੁਸੀਂ ਜਾਲ ਤੋਂ ਬਾਹਰਲੇ ਪਾਸੇ ਜਾ ਕੇ ਤੁਹਾਡੇ ਲਈ ਕੁਰਸੀਆਂ ਦਾ ਪ੍ਰਬੰਧ ਕਰਿਆਗਾ, ਟਰਾਲੀਆਂ ਦਾ ਪ੍ਰਬੰਧ ਕਰਿਆ, ਉੱਥੇ ਆਪਦੀ ਆਪਦੀ ਜਗ੍ਹਾ ਤੇ ਸੈੱਟ ਹੋ ਜਾਓ। ਬੇਨਤੀ।
ਹੈਲੋ, ਲਓ ਸਾਹਮਣੇ ਬਹੁਤ ਵੱਡਾ ਧੰਨਵਾਦ ਆ, ਪੰਜਾਬ ਪੁਲਿਸ ਦਾ ਵੀ ਵੱਡਾ ਸਤਿਕਾਰ ਹੈ ਜਿਹੜਾ ਇਕੱਠ ਨੂੰ ਕੰਟਰੋਲ ਕਰਦਾ ਹੈ। ਸਾਰੇ ਪੰਜਾਬ ਪੁਲਿਸ ਵਾਲੇ ਵੀਰਾਂ ਦਾ ਧੰਨਵਾਦ। ਅਵਤਾਰ ਕਹਿੰਦੇ ਕਿਲੀ ਨਿਹਾਲ ਸਿੰਘ ਵਾਲੇ ਦੀ ਧਰਤੀ ਦਾ ਕਬੱਡੀ ਪਾਉਣ ਦੇ ਲਈ ਵਾਧਾ ਆਇਆ। ਇੱਕ ਕੰਨੀ ਤੇ ਸਰਪੰਚ ਹੈ ਬੈਰੋਕੇ ਵਾਲਾ, ਚਰਚੇ ਵੱਡੇ ਹੁੰਦੇ ਆ, ਪਰ ਸਾਹਮਣੇ ਅਵਤਾਰ ਸਿੰਘ ਕਹਿੰਦੇ ਕਿਲੀ ਨਿਹਾਲ ਸਿੰਘ ਵਾਲੇ ਦੀ ਧਰਤੀ ਦਾ ਨੰਬਰ ਦਾ ਕਹਿੰਦੇ ਵਾਧਾ ਕਰਦਾ ਹੈ। ਉਧਰ ਕਹਿੰਦੇ ਵਿਸ਼ੇਸ਼ ਤੌਰ ਤੇ ਬਹੁਤ ਵੱਡਾ ਧੰਨਵਾਦ ਹੈ ਬਾਈ ਸਾਡਾ ਰਾਜਦੀਪ, ਵੱਡਾ ਪਿਆਰ ਹੈ ਇਹਦੇ ਖੇਡ ਮੇਲੇ ਲਈ। ਆਪਣੇ ਫਾਦਰ ਸਾਹਿਬ ਦੀ ਯਾਦ ਦੇ ਵਿੱਚ ਵੱਡਾ ਮਾਣ ਜਿਹੜਾ ਖਿਡਾਰੀਆਂ ਨੂੰ ਟਰਾਫੀਆਂ ਵੰਡ ਰਿਹਾ ਹੈ। ਸਰਗਾਸੀ ਜਸਵੰਤ ਸਿੰਘ ਜੀ, ਐਕਸ ਡਿਪਟੀ ਸਪੀਕਰ ਸਾਹਿਬ, ਉਹਨਾਂ ਦੀ ਮਿੱਠੀ ਯਾਦ ਹੈ। ਸੱਤਰ ਹਜ਼ਾਰ ਦੇ ਵੱਡੇ ਯੋਗਦਾਨ ਨੇ। ਆਹ ਕਹਿੰਦੇ ਰਵੀ ਕਾਤਰੋਂ ਵਾਲਾ ਕਬੱਡੀ ਪਾਉਂਦਾ ਹੋਇਆ, ਰਵੀ ਕਾਤਰੋਂ ਵਾਲਾ ਅਮਰੀਕ ਹੈ, ਕੰਤਾ ਭਾਈ ਰੂਪਾ ਪਿੰਡ ਮੇਰੇ ਮਿੱਤਰੋ, ਬਾਬੇ ਰੂਪ ਚੰਦ ਦੀ ਵਸਾਈ ਹੋਈ ਨਗਰੀ, ਗੱਦਿਆਂ ਦੇ ਧਣੀ, ਪ੍ਰਸਿੱਧ ਪਿੰਡ ਹੈ। ਇਹ ਬੱਲੇ ਬੱਲੇ ਬੱਲੇ, ਆਓ ਸਵਾਦ ਕਬੱਡੀ ਦਾ ਥੋੜਾ ਵਧੀਆ।
ਆਓ ਸਵਾਦ ਕਬੱਡੀ ਦਾ, ਸਵਾਦ ਕਬੱਡੀ ਦਾ। ਰਵੀ ਕਹਿੰਦੇ ਕਾਤਰੋਂ ਵਾਲਾ ਪੁਆਇੰਟ ਕਹਿੰਦੇ ਆਪਣੀ ਟੀਮ ਦੇ ਲਈ ਜੁੜ ਗਿਆ ਹੈ। ਆਓ ਸਾਹਮਣੇ ਇਧਰਲੇ ਪਾਸੇ ਕਹਿੰਦੇ ਬੋੜਾਵਾਲ ਪਿੰਡ ਹੈ, ਇਹ ਕਹਿੰਦੇ ਮਾਨਸਾ ਵਾਲਾ ਵੀ ਮਾੜੀ ਜੱਟ ਦੀ ਹਿੱਲ ਕੁੜੇ, ਮੇਰਾ ਟਿੱਬਿਆਂ ਦੇ ਵਿੱਚ ਪਿੰਡ ਕੁੜੇ, ਮੁੰਡੇ ਫੈਨ ਨੇ ਤੁਹਾਡੇ ਸ਼ਹਿਰਾਂ ਦੇ। ਇਹ ਬੋੜਾਵਾਲ ਦਾ ਕੁਲਵੀਰ ਜੱਫਾ ਖਾ ਬੈਠਾ ਖੇਡ ਦੇ ਮੈਦਾਨ ਦੇ ਵਿੱਚ। ਅੱਜ ਕਹਿੰਦੇ ਫਫੜੇ ਭਾਈਕੇ ਦਾ ਕਹਿੰਦੇ ਖੇਡ ਗਰਾਊਂਡ ਹੈ ਮੇਰੇ ਮਿੱਤਰੋ। ਅੱਜ ਚਾਰ ਸਵੇਰੇ ਕਹਿੰਦੇ ਇਕੱਠ ਵੇਖ ਲੈ ਹੀਰਕੇ ਵਾਲਿਆ।
ਓਏ ਰਿਕਾਰਡ ਟੁੱਟੇ ਪਏ ਆ ਮਨਿੰਦਰ ਸਾਡਾ ਭਰਾ ਤੇ ਗੋਲਡੀ ਖੀਵੇ ਵਾਲਾ ਕਹਿੰਦਾ ਵੀ ਇੱਕੋ ਜੱਫਾ ਭਾਈ ਰੂਪੇ ਵਾਲੇ ਕੰਤੇ ਦਾ ਗਿਆਰਾਂ ਸੌ ਦਿੱਤਾ ਜਾਣਾ ਹੈ। ਜੀਤੀ ਕਕਰਾਲੇ ਦਾ ਕਬੱਡੀ ਪਾ ਰਿਹਾ ਹੈ, ਗਿਆਰਾਂ ਸੌ ਦਾ ਜੱਫਾ ਪਹਿਲਾਂ ਵੀ ਲੱਗਿਆ। ਉਹ ਤਾੜੀਆਂ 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 ਤਾੜੀਆਂ। ਆਓ ਜਾਂਦਾ ਕਹਿੰਦੇ ਕੌਣ? ਜੀਤੀ ਕਕਰਾਲੇ ਵਾਲਾ ਨੰਬਰ ਜੋੜ ਗਿਆ ਆਪਣੀ ਟੀਮ ਦੇ ਲਈ। ਜੜਵੇਲੇ ਦੀ ਟੀਮ ਗਰਾਊਂਡ 'ਚ ਹੈ। ਭਾਈ ਬਖਤੌਰ ਵਾਲੇ ਮੁੰਡੇ ਭੱਜ ਜਾਣ। ਫਫੜੇ ਭਾਈ ਕੇ ਪਿੰਡ ਦਾ ਕੱਪ ਮੇਰੇ ਮਿੱਤਰੋ ਭਾਰੀ ਹੋ ਗਿਆ ਇਕੱਠ ਮੇਰੇ ਮਿੱਤਰੋ, ਮਿਹਨਤ ਬੋਲਦੀ ਮੁੰਡਿਆਂ ਦੀ। ਇਧਰਲੇ ਪਾਸੇ ਟੱਕਰ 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 ਟੱਕਰ। ਦੇਖੀ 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 ਦੇਖ ਕਰੇ ਪ੍ਰਮਾਤਮਾ। ਨਵੀਂ ਅਵਤਾਰ ਠੀਕ ਹੈ।
ਭੱਖ ਗਏ ਇੱਧਰਲੇ ਵੀ, ਭੱਖ ਗਏ ਉੱਧਰਲੇ।
ਉਹ ਕੋਈ ਮੈਚ ਕਿੱਦਾਂ ਲੱਗ ਰਿਹਾ? ਰੌਲਾ ਪਾਣਾ ਪਾ ਰਿਹਾ ਫਿਰ।
ਆਓ ਸਾਹਮਣੇ ਮਾਨਸਾ ਦੇ ਵਿੱਚ ਕਹਿੰਦੇ ਸਿਰਾ ਹੋਇਆ ਪਿਆ ਅੱਜ ਫਫੜੇ ਭਾਈਕੇ ਦੇ ਵਿੱਚ, ਓਏ ਸਿਰਾ ਹੋਇਆ ਪਿਆ ਅੱਜ ਫਫੜੇ ਭਾਈਕੇ ਦੇ ਵਿੱਚ, ਕਹਿੰਦੇ ਅੱਤ ਦਾ ਵੀ ਸਿਰਾ ਹੋਇਆ ਪਿਆ। ਆਓ ਸਾਹਮਣੇ ਰੇਡਾਂ ਪੈਂਦੀਆਂ, ਜੱਫੇ ਲੱਗਦੇ ਮੇਰੇ ਮਿੱਤਰੋ। ਆਓ ਸਾਹਮਣੇ ਕਹਿੰਦੇ ਗੱਲ ਜਿਹੜੀ ਟਿਕਾਣੇ ਲੱਗੀ ਪਈ ਹੈ। ਹੁਣ ਤੇ ਉਹ ਗੱਲ ਬਣੀ ਪਈ ਹੈ ਵੀ ਨਾ ਭੱਜਦਾ ਨਾ ਭੱਜਣ ਦਿੰਦਾ,
ਉਹ ਪੈਰ ਭੁੰਜੇ ਨਹੀਂ ਲੱਗਣ ਦਿੰਦਾ।
ਓਏ ਗੱਭਰੂ ਦਾ ਕੋਈ ਜੋੜ ਨਹੀਂ।
ਦੇ ਖੇਲੇ ਜੱਗ ਜਾਣਦਾ, ਨਾਮ ਦੱਸਣ ਦੀ ਲੋੜ ਨਹੀਂ। ਇੱਕ ਪਾਸੇ ਸਾਢੇ ਗਿਆਰਾਂ, ਇੱਕ ਪਾਸੇ ਬਾਰਾਂ। ਉਹ ਫਫੜਿਆਂ ਦੇ ਮੇਲੇ ਦਾ ਸਵਾਦ ਵੱਜਿਆ ਮੇਰੇ ਮਿੱਤਰੋ। ਰਵੀ ਕਾਤਰੋਂ ਵਾਲਾ ਫਿਰ ਕਬੱਡੀ ਪਾਉਣ ਦੇ ਲਈ ਵਾਧਾ ਆਇਆ।
ਹੈਲੋ
ਰਵੀ ਕਾਤਰੋਂ ਕਬੱਡੀ ਪਾ ਰਿਹਾ। ਹਾਂਜੀ,
ਹੈਲੋ ਸਰਦਾਰ ਭੁਪਿੰਦਰ ਸਿੰਘ ਜੀ ਬੀਡੀਪੀਓ ਭੀਖੀ, ਜੋ ਕਾਫੀ ਸਮੇਂ ਤੋਂ ਸਾਡੇ ਦਰਮਿਆਨ ਇੱਥੇ ਟੂਰਨਾਮੈਂਟ ਸ਼ਾਮਲ ਹੋਏ ਜੀ, ਐਵੇਂ ਕਰਨ ਦਾ ਸਨਮਾਨ ਕਰਨਗੇ ਸੁਖਬੀਰ ਸਿੰਘ ਜੀ ਸਿੱਧੂ ਤੇ ਕਲੱਬ ਮੈਂਬਰ ਸਰਦਾਰ ਭੁਪਿੰਦਰ ਸਿੰਘ ਬੀਡੀਪੀਓ ਭੀਖੀ ਨੂੰ ਇੱਕ ਯਾਦਗਾਰੀ ਸਨਮਾਨ ਚਿੰਨ੍ਹ ਨਾਲ ਸਨਮਾਨਿਤ ਕਰਨਗੇ ਸਰਦਾਰ ਭੁਪਿੰਦਰ ਸਿੰਘ ਨੂੰ। ਲੱਕੀ ਸਟੂਡੀਓ ਨੂੰ ਬੇਨਤੀ ਕਰੂੰਗਾ ਕਿ ਵੀਡੀਓ ਬੀਡੀਪੀਓ ਸਾਹਿਬ ਨੂੰ ਸਨਮਾਨ ਕਰਦੇ ਹੋਏ ਸੁਖਬੀਰ ਸਿੰਘ ਜੀ ਸਰਪੰਚ, ਗੁਰਦੀਪ ਸਿੰਘ ਜੀ ਸਿੱਧੂ, ਰਾਜਕੁਮਾਰ ਰਾਜੂ, ਸਾਰੇ ਪਿੰਡ ਵੱਲੋਂ, ਨਗਰ ਵੱਲੋਂ ਭੁਪਿੰਦਰ ਸਿੰਘ ਬੀਡੀਪੀਓ, ਜਿਨ੍ਹਾਂ ਨੇ ਪਿੰਡ ਦੇ ਵਿਕਾਸ ਕਾਰਜਾਂ 'ਚ ਸਰਪੰਚ ਸਾਹਿਬ ਦਾ ਵਿਸ਼ੇਸ਼ ਸਹਿਯੋਗ ਦਿੱਤਾ, ਭਾਵੇਂ ਪਾਈਪਲਾਈਨ ਹੋਵੇ, ਭਾਵੇਂ ਸੜਕਾਂ ਦੇ ਕੰਮ ਹੋਣ, ਭਾਵੇਂ ਗਲੀਆਂ ਦੇ ਕੰਮ ਹੋਣ, ਪਿੰਡ ਦੀ ਜੋ ਨੁਹਾਰ ਬਦਲੀ ਜਾ ਰਹੀ ਹੈ ਸੁਖਬੀਰ ਸਿੰਘ ਸਿੱਧੂ ਦੀ ਰਹਿਨੁਮਾਈ ਹੇਠ ਉਹ।
ਰੁਕ ਜਾ ਯਾਰ, ਆਹ ਮੈਚ ਦੇਖ ਲਈਏ।
ਹੈ। ਕਾਪੀ, ਗੱਡੀ ਦੀ ਕਾਪੀ ਸਾਨੂੰ ਮਿਲੀ ਹੈ, ਜ਼ਰੂਰ ਜਿਹੜਾ ਉਹ ਲੈ ਕੇ ਜਾਵੇ ਜਿਹੜੇ ਵੀ ਵੀਰ ਦੀ ਜਿਹੜੀ ਡਿੱਗੀ ਹੈ, ਕਿਉਂਕਿ ਸਾਡੇ ਪ੍ਰਬੰਧਕ ਕਮੇਟੀ ਨੂੰ ਮਿਲੀ ਹੈ, ਉਹ ਜ਼ਰੂਰ ਸੰਪਰਕ ਬਣਾਵੇ ਸਾਡੇ ਨਾਲ।
ਤੇਰਾ ਲੱਗਿਆ ਪਿਆ ਬਈ ਪਿੰਡ ਫਾਫੜੇ ਭਾਈ ਕੇ ਜੋੜ ਮੇਲਾ, ਸਾਲਾਨਾ ਜੋੜ ਮੇਲਾ ਪਿੰਡ ਫਾਫੜੇ ਭਾਈ ਕੇ ਕਬੱਡੀ ਮੈਚ ਫਾਈਨਲ ਦੀ ਮੈਚ ਹੋ ਰਿਹਾ ਬਈ।
ਨਾਲ ਹੀ ਪ੍ਰਬੰਧਕ ਵੀਰਾਂ ਵੱਲੋਂ ਬੇਨਤੀ ਹੈ ਵੀ ਕੋਈ ਵੀ ਦਰਸ਼ਕ ਜਿਹੜਾ ਗਰਾਊਂਡ ਦੇ ਵਿੱਚ ਨਾ ਹੋਵੇ, ਕਿਉਂਕਿ ਫਿਰ ਪੰਜਾਬ ਪੁਲਿਸ ਨੇ ਜਿਹੜਾ ਉਹ ਖੜੇ ਕਰਨਾ ਹੈ।
ਦੇਖ ਸਕਦੇ ਹੋ ਗਰਾਊਂਡ 'ਚ ਟੀਮਾਂ ਪਹੁੰਚ ਗਈਆਂ।
ਪ੍ਰਬੰਧਕ ਵੀਰਾਂ ਵੱਲੋਂ ਖਾਸ ਬੇਨਤੀ ਆਈ ਹੈ। ਬਹੁਤ ਵੱਡਾ ਸਤਿਕਾਰ ਹੈ ਮੇਰੇ ਮਿੱਤਰੋ। ਦੋ ਟੀਮਾਂ ਚੋਟੀ ਦੀਆਂ ਪਹੁੰਚ ਗਈਆਂ। ਮਾਲਵਿੰਦਰ ਮਾਲਾ ਆਓ ਗਰਾਊਂਡ ਦੇ ਵਿੱਚ ਕਹਿੰਦੇ ਨਜ਼ਰੀ ਪਿਆ, ਨਾਲ ਕਹਿੰਦੇ ਗੱਗੀ ਚੱਕ ਦੇਸਰਾਜ ਪਿੰਡ ਹੈ, ਦੁਆਬੇ ਦੀ ਧਰਤੀ ਦੁਸਾਂਝ ਪਿੰਡ ਲਾਗੇ ਰਹਿ ਜਾਂਦਾ ਮੇਰੇ ਮਿੱਤਰੋ, ਉਹ ਇਲਾਕੇ ਦੇ ਵਿੱਚ ਗੱਲ ਹੁੰਦੀ ਹੈ। ਆਓ ਸਾਹਮਣੇ ਕਹਿੰਦੇ ਰੇਡ, ਪਹਿਲੀ ਰੇਡ ਪਾਉਣ ਦੇ ਲਈ ਕਹਿੰਦੇ ਬੁਰਜ ਹਰੀ ਪਿੰਡ ਦਾ ਆਓ ਸਨੀ ਕਹਿੰਦੇ ਰੇਡ ਪਾ ਰਿਹਾ ਹੈ ਖੇਡ ਮੈਦਾਨ ਦੇ ਵਿੱਚ। ਧਰਤੀ ਕਹਿੰਦੇ ਮਾਨਸਾ ਦੀ ਮੇਰੇ ਮਿੱਤਰੋ, ਪਹਿਲੀ ਤੇ ਪਹਿਲੀ ਤੇ ਆਓ ਕੋਸ਼ਿਸ਼ ਕੀਤੀ ਹੈ, ਪਰ ਬੁਰਜ ਵਾਲਾ ਕਹਿੰਦੇ ਸਨੀ ਪੁਆਇੰਟ ਕਹਿੰਦੇ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਆਓ ਸਾਹਮਣੇ ਲੈ ਵੀ ਚੰਦਰ ਚੱਕ ਮੈਕ ਤੇ ਦੱਸ ਦੇ ਲੋਕਾਂ ਨੂੰ ਕੌਣ ਆ ਗਿਆ।
ਆਓ ਸਾਹਮਣੇ ਕਹਿੰਦੇ ਸਰਦਾਰ ਬੱਲਨ ਸਿੰਘ ਦਾ ਬੇਟਾ ਕਬੱਡੀ ਪਾ ਰਿਹਾ ਹੈ। ਇਹ ਕੈਨੇਡਾ ਦੇ ਸੀਜ਼ਨ ਦਾ ਵੀ ਬੈਸਟ ਹੈ, ਇਹ ਇੰਗਲੈਂਡ ਦੇ ਸੀਜ਼ਨ ਦਾ ਵੀ ਬੈਸਟ ਮੇਰੇ ਮਿੱਤਰੋ। ਧਰਮਪੁਰੇ ਦੇ ਕੁਲਵਿੰਦਰ ਨਾਲ ਵੀ ਉਹ ਟਾਵੇਂ ਟਾਵੇਂ ਖੈਂਦੇ ਮਿੱਤਰਾਂ ਦੇ ਕੱਪ ਤੇ ਕੁੜੇ, ਦੇਖ ਲੜਕਰੇ ਪੈਂਦੇ ਮਿੱਤਰਾਂ ਦੇ ਕੱਪ ਤੇ ਕੁੜੇ, ਦੇਖ ਲੜਕਰੇ ਪੈਂਦੇ, ਬੱਲੇ ਬੱਲੇ ਹੋ ਗਈ ਹੈ। ਇਧਰਲੇ ਪਾਸੇ ਆਓ ਸੰਧੂ ਹੁੰਦਾ ਸੀ, ਲੋਕੀ ਯਾਦ ਰੱਖਣਗੇ, ਇਹਦਾ ਭੈਣੀ ਬਾਗਾ ਪਿੰਡ ਹੈ। ਸੰਧੂ ਨੇ ਕਹਿੰਦੇ ਬੱਲੇ ਬੱਲੇ ਕਰਵਾ ਦਿੱਤੀ ਹੈ। ਪਹਿਲੀ ਤੇ ਧਰਮਪੁਰੇ ਵਾਲਿਆਂ ਨੂੰ ਡੱਕਿਆ ਗਿਆ। ਲੈ ਵੀ ਬਿੱਲਿਆ ਬਨੂੜ ਵਾਲਿਆ ਫੜਦਾ ਤਿਆਰੀ ਜਾਂ ਕਹਿ ਗੱਗੀ ਨੂੰ ਗੱਲ ਵੱਖਰੀ ਬਣਾਉਣੀ ਪੈਣੀ ਹੈ। ਗੋਲਡੀ ਕਹਿੰਦੇ ਪੰਜਾਬ ਪੁਲਿਸ ਹੈ, ਅੱਜ ਟੀਮ ਕਹਿੰਦੇ ਵੱਡੇ ਪੱਧਰ ਤੇ ਤਾਰੀ ਹੈ। ਪਿਆਰ ਹੈ ਕਹਿੰਦੇ ਮਾਲੇ ਦੇ ਨਾਲ, ਯਾਰੀ ਹੈ ਕਹਿੰਦੇ ਧਰਮਪੁਰੇ ਨਾਲ।
ਆਓ ਸਾਹਮਣੇ ਕਹਿੰਦੇ ਯਾਰੀ ਹੈ, ਯਾਰੀ ਹੈ। ਆ ਗਿਆ ਕਹਿੰਦੇ ਮਾਲਵਿੰਦਰ ਸਿੰਘ ਮਾਲਾ ਮੇਰੇ ਮਿੱਤਰੋ, ਇਹ ਗੋਬਿੰਦਾ।
ਦੀ ਧਰਤੀ ਦਾ। ਆਓ ਸਾਹਮਣੇ ਕਹਿੰਦੇ ਵਰਲਡ ਕੱਪ ਹੀ ਖੇਡਿਆ, ਬੱਲੇ ਬੱਲੇ ਕਰਵਾਈ, ਪਰ ਟੱਕਰ ਟੱਕਰ ਟੱਕਰ, ਝੋਲਾ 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 ਭੰਮਿਆ ਵਾਲਾ ਕੋਸ਼ਿਸ਼ ਕਰਦਾ ਹੈ, ਪਰ ਸਾਹਮਣੇ ਮਾਲਵਿੰਦਰ ਸਿੰਘ ਮਾਲਾ। ਆਓ ਸਾਹਮਣੇ ਬਾਟਾ ਵੜਦਾ ਹੀ ਜਾਂਦਾ, ਪੁਆਇੰਟ ਆਪਣੀ ਟੀਮ ਲਈ ਜੋੜ ਗਿਆ ਹੈ। ਆਓ ਸਾਹਮਣੇ ਕਹਿੰਦੇ ਮਾਲਵੇ ਦਾ ਜੱਟ ਜੱਟ ਵੈੜ ਬੱਲੀਏ, ਬਾਕੀ ਕਹਿੰਦੇ ਮਾਲਵੇ ਦਾ ਜੱਟ ਜੱਟ ਵੈੜ ਹੈ। ਆਓ ਚਰਚੇ ਹੁੰਦੇ ਆ। ਆਓ ਸਾਹਮਣੇ ਕਹਿੰਦੇ ਸਨੀ ਬੁਰਜਵਾਲ ਕਹਿੰਦੇ ਕਬੱਡੀ ਪਾ ਰਿਹਾ ਖੇਡ ਦੇ ਮੈਦਾਨ ਦੇ ਵਿੱਚ। ਧਰਤੀ ਕਹਿੰਦੇ ਮਾਨਸਾ ਦੀ ਹੈ, ਅੱਜ ਮੇਲਾ ਵੀ ਮਾਨਸਾ ਦੇ ਵਿੱਚ ਹੈ, ਆ ਮੁੰਡੇ ਦਾ ਜ਼ਿਲ੍ਹਾ ਵੀ ਮਾਨਸਾ ਹੈ, ਪਰ ਸਾਹਮਣੇ ਕਹਿੰਦੇ ਟੱਚ ਸਿੱਧਾ ਕਹਿੰਦੇ ਆਓ ਸਾਹਮਣੇ ਵੱਜਿਆ, ਪਰ ਮੁੰਡਾ ਕਹਿੰਦੇ ਦੇਖਿਆ ਕਿ ਉਧਰਲੇ ਪਾਸੇ ਸਨੀ ਪੁਆਇੰਟ ਆਪਣੀ ਟੀਮ ਲਈ ਜੋੜਦਾ ਹੋਇਆ।
ਆਓ ਜੋੜਦਾ ਹੋਇਆ ਪਚੱਤਰ ਦੇ ਸੈਮੀ ਦੀਆਂ ਟੀਮਾਂ ਨੇੜੇ ਆ ਜਾਣ। ਕੁਲਵਿੰਦਰ ਸਿੰਘ ਇਹਨੇ ਕਹਿੰਦੇ ਜਲਵੇੜਾ ਵੀ ਪ੍ਰਸਿੱਧ ਕੀਤਾ, ਇਹਨੇ ਧਰਮਪੁਰਾ ਵੀ ਪ੍ਰਸਿੱਧ ਕੀਤਾ। ਬਲਜੀਤ ਸਿੰਘ ਝੋਲਾ ਭੰਮੇ ਕਲਾਂ ਦਾ, ਖੇਡਾਂ ਕਹਿੰਦੇ ਬਹਿਰੀਨ ਦੀ ਧਰਤੀ ਦੇ ਬੱਲੇ ਬੱਲੇ ਕਰਵਾਉਣ ਵਾਲਾ ਹੈ। ਪਰ ਆਹ ਵੇਖਾਂਗੇ ਕਹਿੰਦੇ ਕੁਲਵਿੰਦਰ ਧਰਮਪੁਰੇ ਦਾ ਨੰਬਰ ਦਾ ਵਾਧਾ ਕਰਦਾ ਹੈ। ਇੱਕ ਕੰਨੀ ਤੇ ਕਹਿੰਦੇ ਬਨੂੜ ਵਾਲਾ ਬਿੱਲਾ ਮੇਰੇ ਮਿੱਤਰੋ ਤਿਆਰ ਹੈ, ਲਹਿਲੀ ਵਾਲਾ ਵੀ ਕਹਿ ਦਿੰਦੀ ਹੈ ਦੁਨੀਆ। ਮੁੰਡੇ ਨੇ ਕਹਿੰਦੇ ਚਰਚੇ ਕਰਵਾਏ ਹੈ, ਗੋਲਡੀ ਖੀਵੇ ਦੇ ਸੱਦੇ ਤੇ ਚੋਟੀ ਚੋਟੀ ਦੇ ਪੁੱਜੇ ਹੋਏ ਹੈ। ਗੱਗੀ ਦਾ ਕਹਿੰਦੇ ਜ਼ਿਲ੍ਹਾ ਜਲੰਧਰ ਹੈ। ਆਹ ਬਨੂੜ ਵਾਲਾ ਇਹ ਐਡਵਾਂਸ ਇਲਾਕੇ ਦੇ ਵਿੱਚੋਂ ਚੱਲ ਕੇ ਆਇਆ, ਇਹ ਰਾਜਧਾਨੀ ਦੇ ਇਲਾਕੇ ਦੇ ਵਿੱਚੋਂ ਚੱਲ ਕੇ ਆਇਆ, ਚੰਡੀਗੜ੍ਹ ਦੇ ਇਲਾਕੇ ਦਾ ਖਿਡਾਰੀ ਆ ਬੱਲੇ ਬੱਲੇ ਕਰਵਾ ਗਿਆ।
ਲਓ ਸਾਹਮਣੇ ਕਹਿੰਦੇ ਚੰਡੀਗੜ੍ਹ ਦੇ ਇਲਾਕੇ ਦਾ, ਚੰਡੀਗੜ੍ਹ ਦੇ ਇਲਾਕੇ ਦਾ, ਐਡਵਾਂਸ ਇਲਾਕੇ ਦਾ। ਆਓ ਸਾਹਮਣੇ ਕਹਿੰਦੇ ਬਿੱਲੇ ਨੇ ਬੱਲੇ ਬੱਲੇ ਕਰਵਾਤੀ ਹੈ। ਆ ਕਹਿੰਦੇ ਮਾਲਵਿੰਦਰ ਸਿੰਘ ਮਾਲਾ, ਉਧਰ ਕਹਿੰਦੇ ਸਾਡਾ ਭਰਾ ਨੀਟੂ ਲੈਣ ਲੈਣ, ਉਹ ਕਹਿੰਦਾ ਵੀ ਤਿੰਨ ਰੇਡਾਂ ਭੱਜ ਗਿਆ ਮਾਲਾ ਤੇ ਪੰਜ ਸੌ ਦਿੱਤਾ ਜਾਵੇਗਾ। ਨਾਲ ਕਹਿੰਦੇ ਜਗਤਾਰ ਬਹਿਰੀਨ ਵਾਲਾ ਕਹਿੰਦਾ ਵੀ ਝੋਲੇ ਦੇ ਕਹਿੰਦੇ ਜਿੰਨੇ ਜੱਫੇ ਉਹਨੇ ਪੰਜ ਸੌ ਹੋਣਗੇ, ਪਰ ਸਾਹਮਣੇ ਕਹਿੰਦੇ ਮਾਲਵਿੰਦਰ ਸਿੰਘ ਮਾਲਾ ਦਾ ਭੰਗੜਾ ਵੀ ਉਹ ਦੁਨੀਆ ਦੇ ਵਿੱਚ ਪ੍ਰਸਿੱਧ ਹੋਇਆ ਹੈ।
ਆਓ ਦੁਨੀਆ ਕਹਿੰਦੇ ਦੇਖਣਾ ਚਾਹੁੰਦੀ ਹੈ ਮਾਲੇ ਦਾ ਭੰਗੜਾ ਮੇਰੇ ਮਿੱਤਰੋ। ਸਨੀ ਬੁਰਜ ਖਲੀਫਾ ਕਹਿੰਦੇ ਕਬੱਡੀ ਪਾ ਰਿਹਾ, ਇਧਰ ਕਹਿੰਦੇ ਭਿੰਦਰ ਸਿੰਘ ਦੀ ਸਿੱਧੂ ਐਂਡ ਪੰਚਾਇਤ ਮੈਂਬਰ ਬਹੁਤ ਵੱਡਾ ਮਾਣ ਪਹੁੰਚਾ ਕਰਦੇ ਆ। ਦਿਲੋਂ ਦਬਾਵਾਂਗੇ ਭਿੰਦਰ ਸਿੰਘ ਦੀ ਸਿੱਧੂ ਪੰਚਾਇਤ ਮੈਂਬਰ, ਵੱਡਾ ਸਤਿਕਾਰ ਹੈ ਚੱਕ ਦੇ ਸਰਾਜ ਵਾਲਾ, ਪਰ ਆ ਮਾਨਸੇ ਵਾਲਾ ਆਓ ਅਸੀਂ ਧੱਕੇ ਦੇ ਨਾਲ ਹਾਰ ਦਈਏ।
ਉਹ ਕਿਸਮਤ ਦੇ ਖੋਲੇ ਗੇਟ ਕੁੜੇ, ਅਸੀਂ ਧੱਕੇ ਦੇ ਨਾਲ ਹਾਰ ਦਈਏ। ਉਹ ਕਿਸਮਤ ਦੇ ਖੋਲੇ ਗੇਟ ਕੁੜੇ। ਆ ਕੁਲਵਿੰਦਰ ਹੈ, ਆ ਜਿਹਨੇ ਕਹਿੰਦੇ ਹੁਣ ਰੇਡ ਪਾਈ ਹੈ। ਆਓ ਸਾਹਮਣੇ ਕਹਿੰਦੇ ਕੁਲਵਿੰਦਰ ਜਲਵੇੜੇ ਵਾਲਾ, ਆਓ ਸਾਹਮਣੇ ਕਹਿੰਦੇ ਇੰਗਲੈਂਡ ਖੇਡਿਆ, ਬੱਲੇ ਬੱਲੇ ਕਰਵਾਈ ਹੈ ਮੇਰੇ ਮਿੱਤਰੋ। ਆਓ ਸਾਹਮਣੇ ਕਹਿੰਦੇ ਚਾਰਾਂ ਦੇ ਵਿੱਚੋਂ ਆਓ ਭੰਗਿਆ ਵਾਲਾ ਪਰ ਇਧਰਲੇ ਪਾਸੇ। ਆਓ
ਸੰਧੂ ਭੈਣੀ ਬਾਘੇ ਵਾਲਾ ਕਹਿੰਦੇ ਕੋਸ਼ਿਸ਼ ਕਰਦਾ ਹੈ, ਸੰਧੂ ਨੇ ਕਹਿੰਦੇ ਕੋਸ਼ਿਸ਼ ਕੀਤੀ ਹੈ, ਨੰਬਰ ਦਾ ਵਾਧਾ ਕਰ ਗਿਆ ਆਪਣੀ ਟੀਮ ਦੇ ਲਈ। ਲਓ ਸਾਹਮਣੇ ਇਧਰਲੇ ਪਾਸੇ ਰੇਡ ਪਾਉਣ ਦੇ ਲਈ ਮੁੰਡਾ ਭਾਈ ਬਖਤੌਰ ਦੀ ਧਰਤੀ ਦਾ, ਖੇਡ ਮੈਦਾਨ ਦੇ ਵਿੱਚ ਵਾਧਾ ਆਇਆ। ਜਿਹੜੇ ਪਾਸੇ ਨਿਗਾਹ ਮਾਰੀਏ ਅੱਜ ਤੇ ਦਰਖਤਾਂ ਨੂੰ ਦੇ ਲੱਗੇ ਪਏ ਆ, ਇਕੱਠ ਗਵਾਈਆਂ ਭਰਦਾ ਤੇ ਮੇਲਾ ਕਹਿੰਦੇ ਬਾਬੇ ਭਾਈ ਵੱਲੋਂ ਦੀ ਧਰਤੀ ਤੇ ਵੱਡੀ ਕਿਰਪਾ ਹੈ। ਆ ਬਿੱਲਾ ਬਨੂੜ ਵਾਲਾ ਨੰਬਰ ਦਾ ਵਾਧਾ ਕਰ ਗਿਆ ਆਪਣੀ ਟੀਮ ਦੇ ਲਈ। ਇਹ ਵੀ ਖੇਡਿਆ ਕਹਿੰਦੇ ਇੰਗਲੈਂਡ ਦੇ ਮੈਦਾਨਾਂ ਦੇ ਵਿੱਚ, ਦੁਨੀਆ ਦੇ ਦਿਲ ਜਿੱਤੇ ਆ। ਓਏ ਮਾਲੇ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਹੋ?
ਆਓ ਸਾਹਮਣੇ ਕਹਿੰਦੇ ਮਾਲਵਿੰਦਰ ਸਿੰਘ ਮਾਲਾ ਆ ਗਿਆ ਮੇਰੇ ਮਿੱਤਰੋ। ਆਓ ਸਾਹਮਣੇ ਕਹਿੰਦੇ ਮਾਲਵਿੰਦਰ ਸਿੰਘ ਮਾਲਾ, ਆਹ ਰੇਡ ਕਹਿੰਦੇ ਪੰਜ ਸੌ ਦੀ ਹੈ, ਜੇ ਭੱਜ ਗਿਆ ਤੇ ਨੀਟੂ ਕਹਿੰਦੇ ਸਾਡਾ ਭਰਾ ਲਾਈਨਮੈਨ ਕਹਿੰਦਾ ਆਓ ਪੰਜ ਸੌ ਦਿੱਤਾ ਜਾਵੇਗਾ। ਮਾਲੇ ਲਈ ਕਹਿੰਦੇ ਪੰਜ ਸੌ ਪੁੱਜ ਗਿਆ। ਨੀਟੂ ਲਾਈਨਮੈਨ ਸਾਡਾ ਵੀਰ, ਬਹੁਤ ਵੱਡਾ ਸਤਿਕਾਰ ਹੈ ਸਾਰਿਆਂ ਦਾ, ਜਿਹੜੇ ਖਿਡਾਰੀਆਂ ਦਾ ਇਹਨਾਂ ਮਾਣ ਕਰਦੇ ਮੇਰੇ ਮਿੱਤਰੋ। ਆਓ ਸਾਹਮਣੇ ਕਹਿੰਦੇ ਬੁਰਜ ਵਾਲਾ ਕਹਿੰਦੇ ਸਨੀ, ਆਓ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਇੱਕ ਪਾਸੇ ਕਹਿੰਦੇ ਬਲੂਟ ਵਾਲਾ ਪਿੱਲਾ ਖੜਾ। ਆਓ ਸਾਹਮਣੇ ਵਿਚਕਾਰ ਮੁੰਡੇ ਨੇ ਕੀਤੀ ਟਰਾਈ, ਮਊ ਪੈ ਜਾ ਬੇਟਾ। ਆਓ ਸਾਹਮਣੇ ਪਰ ਮੁੰਡਾ ਮਾਨਸਾ ਵਾਲਾ, ਮੁੰਡਾ ਮਾਨਸਾ ਵਾਲਾ।
ਬੁਰਜ ਹਰੀ ਵਾਲਾ ਸਨੀ ਭਾਈ, ਬੁਰਜ ਹਰੀ ਵਾਲੇ ਸਨੀ ਦੀ ਖੇਡ ਜਿਹਨੂੰ ਜਿਹਨੂੰ ਵਧੀਆ ਲੱਗੀ ਤਾੜੀਆਂ ਮਾਰਦੇ, ਮੁੰਡਾ ਇਲਾਕੇ ਦਾ ਮਾਣ ਆ। ਆਹ ਬੁਰਜ ਹਰੀ ਵਾਲਾ ਕਹਿੰਦੇ ਇਧਰਲੇ ਪਾਸੇ ਕਬੱਡੀ ਪਾਉਣ ਦੇ ਲਈ ਕੌਣ ਹੈ? ਇਹ ਕੁਲਵਿੰਦਰ ਕਹਿੰਦੇ ਧਰਮਪੁਰਾ ਪ੍ਰਸਿੱਧ ਕੀਤਾ, ਜਲਵੇਰਾ ਵੀ ਪ੍ਰਸਿੱਧ ਕੀਤਾ। ਸਰਦਾਰ ਬੱਲਮ ਸਿੰਘ ਨੂੰ ਮਾਣ ਹੈ ਆਪਣੇ ਪੁੱਤਰ ਤੇ, ਚਾਰ ਤਿਆਰ ਨੇ। ਹੁਣ ਵੇਖਦੇ ਆ ਕਹਿੰਦੇ ਬਲਜੀਤ ਸਿੰਘ ਝੋਲਾ, ਆਹ ਵੇ ਭੰਮਿਆਂ ਵਾਲਾ ਮੁੰਡਾ, ਭੰਮੇ ਕਲਾਂ ਦੀ ਧਰਤੀ ਦਾ ਟਰਾਈ ਕਰਦਾ ਹੈ। ਨੰਬਰ ਦਾ ਵਾਧਾ ਧਰਮਪੁਰੇ ਵਾਲੇ ਨੇ ਜੋੜ ਦਿੱਤਾ।